ਕੁਲਦੀਪ ਧਾਲੀਵਾਲ ਆਪਣੇ ਪਿੰਡੋਂ ਹਾਰ ਗਿਆ, ਤੁਸੀਂ ਦੇਖਿਆ ਹੋਣਾ। ਦੇਖੋ, ਮੈਂ 2018 ਤੋਂ ਮੈਂ ਤੇ ਬਾਪੂ ਮਾਨ ਅਸੀਂ ਇਕੱਠੇ ਇਹ 17 ਦੀ ਇਲੈਕਸ਼ਨ 'ਚ ਵੀ ਕੰਮ ਕਰਦੇ ਸੀ। 18 ਤੋਂ ਲੈ ਕੇ ਹੁਣ ਤੱਕ ਜਦੋਂ ਮੈਨੂੰ ਪਾਰਟੀ ਨੇ ਅਜਨਾਲੇ ਦਾ ਹਲਕਾ ਇੰਚਾਰਜ ਲਾਇਆ, ਇੱਥੇ ਹੀ ਮੈਂ ਕੰਮ ਕੀਤਾ, ਇੱਥੇ ਹੀ ਮੈਂ ਕੰਮ ਕਰਦਾ। ਮੈਂ ਪਾਰਟੀ ਦਾ ਇੱਕ ਡਿਸਪਲਿਨ ਵਾਲਾ ਬੰਦਾ, ਪਾਰਟੀ ਦਾ ਡਿਸਪਲਿਨ ਵਾਲਾ ਸਿਪਾਹੀ ਆ। ਮੈਂ ਕਦੀ ਪਾਰਟੀ ਦੇ ਪ੍ਰੋਟੋਕਾਲ ਦੀ ਉਲੰਘਣਾ ਨਹੀਂ ਕਰਦਾ। ਔਰ ਮੇਰਾ ਪਿੰਡ ਜਿਹੜਾ, ਮੇਰਾ ਜੱਦੀ ਪਿੰਡ, ਉਹ ਰਾਜਾਸਾਂਸੀ ਵਿਧਾਨ ਸਭਾ ਹਲਕੇ ਦੇ ਵਿੱਚ ਜਿਹੜਾ ਆਉਂਦਾ, ਉਹ ਮਤਲਬ ਜਦੋਂ ਦਾ ਮੈਂ 18 ਦਾ ਇਸ ਹਲਕੇ 'ਚ ਕੰਮ ਕਰਦਾ ਸੀ, ਮੈਂ ਆਪਣੇ ਪਿੰਡ ਦੀ ਸਿਆਸਤ ਦੇ ਵਿੱਚ ਕਦੀ ਵੀ ਹਿੱਸਾ ਨਹੀਂ ਲਿਆ, ਕਦੀ ਮੈਂ ਉੱਥੇ ਦਖਲਅੰਦਾਜ਼ੀ ਨਹੀਂ ਕਰਦਾ। ਠੀਕ ਹੈ, ਪਿੰਡ ਦੇ ਲੋਕਾਂ ਨਾਲ ਪਿਆਰ ਹੈ, ਸਤਿਕਾਰ ਹੈ, ਆਉਂਦੇ ਆ ਕੰਮਾਂ ਕਰਨ ਲਈ। ਔਰ ਨਾ ਮੈਂ ਇਸ ਇਲੈਕਸ਼ਨ ਦੇ ਵਿੱਚ ਕਿਸੇ ਨੂੰ ਵੋਟ ਕਹੀ, ਨਾ ਮੈਂ ਗਿਆ। ਪਹਿਲਾਂ ਸਰਦਾਰ ਬਲਦੇਵ ਸਿੰਘ ਮਹਿਦੀਆਂ ਉੱਥੇ ਹਲਕਾ ਇੰਚਾਰਜ ਸੀਗੇ, ਉਹ ਕੰਮ ਦੇਖਦੇ ਸੀਗੇ। ਹੁਣ ਸਾਡੇ ਮੈਡਮ ਸੋਨੀਆ ਮਾਨ ਸੀਗੇ। ਔਰ ਹੋਇਆ ਕੀ ਕਿ ਸੋਨੀਆ ਮਾਨ ਬੜੀ ਐਕਟਿਵ ਲੱਗੀ ਸੀਗੀ, ਪਰ ਉਹਨਾਂ ਦਿਨਾਂ ਦੇ ਵਿੱਚ ਹੀ ਭਿੰਡੀ ਸੈਦਾਂ ਦੇ ਵਿੱਚ ਕਾਂਗਰਸ ਦੇ ਗੁੰਡਿਆਂ ਨੇ ਹਮਲਾ ਕਰਕੇ ਸਾਡੇ ਚਾਰ ਪੰਜ ਵਰਕਰਾਂ ਨੂੰ ਜ਼ਖਮੀ ਕਰਤਾ ਤੇ ਸੋਨੀਆ ਮਾਨ ਦੇ 3 ਦਿਨ ਜਿਹੜੇ ਹਸਪੀਟਲ ਦੇ ਵਿੱਚ ਹੀ ਲੰਘ ਗਏ ਤੇ ਉਹ ਆ ਨਹੀਂ ਸਕੀ। ਸਾਡੇ ਇਸ ਚਮਿਆਰੀ ਜ਼ਿਲ੍ਹਾ ਪ੍ਰੀਸ਼ਦ ਜ਼ੋਨ ਦੇ ਵਿੱਚ ਤਿੰਨ ਪਿੰਡ ਜਿਹੜੇ ਉਹ ਰਾਜਾਸਾਂਸੀ ਹਲਕੇ ਦੇ ਪੈਂਦੇ ਸੀਗੇ, ਲਦੇ, ਮੱਲੂ ਨੰਗਲ ਤੇ ਜਗਦੇਵ ਕਲਾਂ, ਇਹ ਤਿੰਨੇ ਪਿੰਡ ਹਾਰ ਗਏ। ਸੋ ਮੈਂ ਕਹਿਣਾ ਚਾਹੁੰਦਾ ਕਿ ਮੈਂ ਭਈ ਮੇਰਾ ਕੰਮ ਜਿਹੜਾ ਅਜਨਾਲੇ 'ਚ ਹੈ, ਅਜਨਾਲੇ 'ਚ ਦੱਸੋ ਕੀ ਕੀਤਾ? ਅਜਨਾਲੇ 'ਚ ਮੈਂ ਕੰਮ ਕਰਦਾ ਸੀ 18 ਤੋਂ ਲੈ ਕੇ ਹੁਣ ਤੱਕ, ਮੈਨੂੰ 7 ਸਾਲ ਹੋ ਗਏ ਮੈਂ ਰਾਤ ਦਿਨ ਅਜਨਾਲੇ 'ਚ ਰਹਿੰਦਾ। ਤੇ ਮੈਂ ਅਜਨਾਲੇ ਦੇ ਵਿੱਚ ਜਿੰਨੀ ਸੇਵਾ ਕੀਤੀ, ਉਹ ਸੇਵਾ ਦਾ ਮੈਨੂੰ ਅਜਨਾਲਾ ਨਿਵਾਸੀਆਂ ਨੇ ਅੱਜ ਫਲ ਜਿਹੜਾ ਉਹ ਦਿੱਤਾ। ਜਿਹੜੇ ਬੰਦੇ ਇਹ ਸਮਝਦੇ ਸੀਗੇ ਕਿ ਐਸਜੀਪੀਸੀ ਦਾ ਸਮੱਗਰੀ ਵੰਡ ਕੇ ਹੜ੍ਹਾਂ ਦੇ ਵਿੱਚ ਪਤਾ ਨਹੀਂ ਅਸੀਂ ਕੀ ਕਰ ਦਾਂਗੇ, ਦੁਨੀਆ ਬਹੁਤ ਸ਼ੀਸ਼ਾ ਹੈ, ਦੁਨੀਆ ਵਿਕਾਸ ਦੇ ਕੰਮਾਂ ਨੂੰ ਪਹਿਲ ਦਿੰਦੀ ਹੈ, ਦੁਨੀਆ ਏਦਾਂ ਪਹਿਲ ਨਹੀਂ ਦਿੰਦੀ। ਔਰ ਮੈਨੂੰ ਇਹ ਵੀ ਇਹਦੇ ਨਾਲੋਂ ਤੇ ਚੰਗਾ ਸੀ ਕਿ ਕਾਂਗਰਸ ਇਲੈਕਸ਼ਨ ਲੜ ਲੈਂਦੀ। ਜਿਸ ਢੰਗ ਨਾਲ ਕਾਂਗਰਸ ਨੇ ਅਜਨਾਲੇ ਦੇ ਵਿੱਚ ਅਕਾਲੀ ਦਲ ਦੇ ਨਾਲ ਰਲ ਕੇ ਇਲੈਕਸ਼ਨ ਲੜੀ, ਇੱਕ ਪਾਸੇ ਅਕਾਲੀ ਦਲ ਤੇ ਕਾਂਗਰਸ ਸੀਗੀ, ਇੱਕ ਪਾਸੇ ਆਮ ਆਦਮੀ ਪਾਰਟੀ ਸੀਗੀ, ਦੋ ਜਾਂ ਤਿੰਨ ਜ਼ੋਨਾਂ ਦੇ ਵਿੱਚ ਬੀਜੇਪੀ ਵੀ ਸੀਗੀ। ਮਤਲਬ ਇਹ ਕਾਂਗਰਸ ਤੇ ਅਕਾਲੀ ਇਕੱਠੇ ਹੋਏ, ਇਕੱਠੇ ਹੋਣ ਦੇ ਬਾਵਜੂਦ ਵੀ ਅਜਨਾਲੇ ਦੇ ਵਿੱਚ ਆਮ ਆਦਮੀ ਪਾਰਟੀ ਦਾ ਜਿਹੜਾ ਝੰਡਾ ਹੈ, ਉਹ ਨੀਵਾਂ ਨਹੀਂ ਕਰ ਸਕੇ। ਔਰ ਕਦੀ ਸਾਡਾ ਝੰਡਾ ਜਿਹੜਾ ਨੀਵਾਂ ਨਹੀਂ ਹੋਊਗਾ, ਕਿਉਂਕਿ ਅਸੀਂ ਵਿਕਾਸ ਕਰਦੇ ਹਾਂ, ਅਸੀਂ ਲੋਕਾਂ ਦੇ ਕੰਮ ਕਰਦੇ ਹਾਂ। ਅਸੀਂ ਅਜਨਾਲੇ ਨੂੰ ਵਿਕਾਸ ਦੇ ਪੱਖੋਂ ਇੱਕ ਨੰਬਰ ਦਾ ਸੂਬਾ ਬਣਾਉਣਾ, ਇੱਕ ਨੰਬਰ ਦਾ ਆਪਣਾ ਜਿਹੜਾ ਵਿਧਾਨ ਸਭਾ ਹਲਕਾ ਬਣਾਉਣਾ। ਔਰ ਸਾਡੇ ਮੁੱਖ ਮੰਤਰੀ ਸਾਹਿਬ ਜਦੋਂ ਵੀ ਅਸੀਂ ਉਹਨਾਂ ਕੋਲ ਫੰਡ ਮੰਗਦੇ ਰਹੇ ਹਾਂ, ਉਹ ਸਾਨੂੰ ਪੈਸੇ ਦਿੰਦੇ ਰਹੇ। ਔਰ ਮੈਨੂੰ ਰੀਅਲੀ ਪਹਿਲੀ ਵਾਰ ਅਹਿਸਾਸ ਹੋਇਆ ਕਿ ਜੇ ਕੰਮ ਕਰਦੇ ਆ ਤੇ ਫੇਰ ਕਿੱਦਾਂ ਲੋਕ ਤੁਹਾਡੀ ਸਪੋਰਟ ਕਰਦੇ ਆ, ਕਿੱਦਾਂ ਤੁਹਾਨੂੰ ਜਿਹੜੀ ਆ ਉਹ ਵੋਟ ਪਾਉਂਦੇ ਆ।
ਇਹਨਾਂ ਦਾ ਲੋਕਾਂ ਨੇ ਵਿਕਾਸ ਦੇ ਨਾਂ ਤੇ ਜਿਹੜੇ ਕੰਮਾਂ ਦੀ ਮੋਹਰ ਲਾਈ ਹੈ।
ਬਿਲਕੁਲ, ਜਿਹੜਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਵਿਕਾਸ ਕੀਤਾ ਪੰਜਾਬ ਦੇ ਵਿੱਚ, ਜਿਹੜਾ ਅਸੀਂ ਅਜਨਾਲੇ ਦੇ ਵਿੱਚ ਵਿਕਾਸ ਕੀਤਾ, ਉਹ ਕੰਮਾਂ ਦੇ ਉੱਤੇ, ਵਿਕਾਸ ਦੇ ਕੰਮਾਂ ਦੇ ਉੱਤੇ ਜਿਹੜਾ ਉਹ ਲੋਕਾਂ ਨੇ ਅੱਜ।